ਸਰ, ਮੇਰੀ ਬੱਚੀ 26 ਤਰੀਕ ਦੀ ਗਈ ਦੀ ਆ ਸਰ, ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ, ਮੇਰੀ ਕਿਤੇ ਸੁਣਾਈ ਨਹੀਂ ਹੋਈ। ਨੌਵੀਂ ਚ ਪੜ੍ਹਦੀ ਸੀ। ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਰ?
26 ਤਰੀਕ ਤੋਂ ਹੀ ਕੰਪਲੇਂਟ ਕੀਤੀ ਹੋਈ ਹੈ।
26 ਤਰੀਕ ਤੋਂ ਹੀ ਸਰ ਅਸੀਂ ਕਰੇ ਕਰਨੇ ਆ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਜਦੋਂ ਜਦੋਂ ਅਸੀਂ ਇੱਥੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਕੇ ਆਏ ਆ ਤੇ ਫਿਰ ਝਟਪਟ ਚੱਲ ਪਿਆ ਜੀ। ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ। ਬੇਟੀ ਸੀ ਮੇਰੀ ਜੀ। ਆਸ਼ਵਾਸਨ ਦਿੱਤਾ ਜੀ ਭਈ ਅਸੀਂ ਹੋ ਕੇ ਆਉਂਦੇ ਹਾਂ ਸਕੂਲ, ਜੋ ਜੋ ਨਾਂ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ। ਸਕੂਲੋਂ ਕਹਿੰਦੇ ਰਹੇ ਆ ਕਿ ਅਸੀਂ ਤੁਹਾਡੇ ਨਾਲ ਆ, ਲੇਕਿਨ ਉਹਨਾਂ ਨੇ ਵੀ ਕੋਈ, ਅਸੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ, ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਹੈ, ਜਦ ਕਿ ਹਫਤੇ ਦੀ 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਹੈ। ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਹੈ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਪੁਲਿਸ ਸਟੇਸ਼ਨ ਦੀਨਾਨਗਰ ਅਧੀਨ ਆਉਂਦੇ ਇੱਕ ਇਲਾਕੇ ਦੀ ਇੱਕ ਨਾਬਾਲਗ ਲੜਕੀ ਘਰੋਂ ਸਕੂਲ ਪੜ੍ਹਨ ਆਈ ਹੋਈ ਸੀ, ਜੋ ਕਰੀਬ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਹੋ ਗਈ। ਜਿਸ ਸੰਬੰਧੀ ਦੀਨਾਨਗਰ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅੱਜ ਤੱਕ ਕੋਈ ਵੀ ਕਾਰਵਾਈ ਨਾ ਕਰਨ ਦੇ ਵਿਰੋਧ ਵਿੱਚ ਮਾਪਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦੀਨਾਨਗਰ ਵਿਖੇ ਪੁਲਿਸ ਸਟੇਸ਼ਨ ਸਾਹਮਣੇ ਜਾਮ ਲਗਾ ਕੇ ਦੀਨਾਨਗਰ ਪੁਲਿਸ ਪ੍ਰਸ਼ਾਸਨ ਅਤੇ ਨਿੱਜੀ ਸਕੂਲ ਖਿਲਾਫ ਨਾਅਰੇਬਾਜ਼ੀ ਕੀਤੀ। ਇਹ ਧਰਨਾ ਕਰੀਬ 1 ਘੰਟਾ ਚੱਲਦਾ ਰਿਹਾ। ਉਪਰੰਤ ਇਸ ਘਟਨਾ ਦੀ ਪੁਲਿਸ ਨੂੰ ਸੂਚਨਾ ਮਿਲਦੇ ਸਾਰ ਹੀ ਡੀਐਸਪੀ ਦੀਨਾਨਗਰ ਸੁਖਵਿੰਦਰਪਾਲ ਸਿੰਘ ਵੱਲੋਂ ਮੌਕੇ ਤੇ ਪਹੁੰਚ ਕੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ ਗਈ ਅਤੇ 4-5 ਦਿਨਾਂ ਵਿੱਚ ਸਾਰੇ ਮਸਲੇ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ। ਡੀਐਸਪੀ ਦੇ ਭਰੋਸੇ ਤੋਂ ਬਾਅਦ ਤੋਂ ਧਰਨਾਕਾਰੀਆਂ ਨੇ ਅਖੀਰ ਧਰਨਾ ਚੁੱਕ ਲਿਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਸਾਰੀ ਗੱਲਬਾਤ ਐਂਡ ਤੱਕ ਜ਼ਰੂਰ ਦੇਖਿਓ, ਕੀ ਹੋਈ ਤੇ ਕਿਸ ਤਰ੍ਹਾਂ ਹੋਈ, ਕਿਵੇਂ ਅੱਜ ਜਿਹੜਾ ਥਾਣਾ ਘੇਰਿਆ ਗਿਆ ਦੀਨਾਨਗਰ ਦੇ ਵਿੱਚ ਤੇ ਕਿਵੇਂ ਕੀਤਾ ਉਹਨਾਂ ਨੇ ਆਪਣੀ ਧੀ ਦੇ ਲਈ ਪ੍ਰੋਟੈਸਟ। ਬਣੇ ਰਹੋ ਵੀਡੀਓ ਦੇ ਅੰਤ ਤੱਕ।
ਭਾਈ, ਮੈਂ ਗੌਰਵ ਹੈ ਜੀ, ਮੇਰੀ ਸਿਸਟਰ ਦੀ ਲੜਕੀ ਹੈ ਜੀ। ਇੱਕ ਮਹੀਨਾ ਹੋ ਗਿਆ ਭਾਈ, ਇੱਥੇ ਨਾ ਸਾਡੀ ਬੇਟੀ 26 ਤਰੀਕ ਤੋਂ ਗਾਇਬ ਹੈ। ਅਸੀਂ 26 ਤਰੀਕ ਵੀ ਆਏ ਰਿਪੋਰਟ ਲਿਖਾਉਣ, 27 ਤਰੀਕ ਵੀ ਆਏ ਆ ਤੇ 28 ਤਰੀਕ ਵੀ ਆਏ ਆ। ਤੇ ਆਪਣਾ ਜਿਹੜਾ ਆਪਣਾ ਇੱਥੇ ਹੈਗਾ ਮੁਨਸ਼ੀ ਹੈਗਾ, ਠੀਕ ਹੈ ਜੀ, ਉਹਨੂੰ ਅਸੀਂ ਲਿਖਾਇਆ ਜੀ ਆਪਣੀ ਉਹਨੂੰ ਲਿਖਾਈ ਅਸੀਂ ਭਾਈ ਆਪਣਾ ਮਤਲਬ ਸਾਡੇ ਕੋਲ ਰਿਪੋਰਟ ਲਿਖੋ ਸਾਡੀ।
ਜੀ ਜੀ।
ਉਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ।
ਹਾਂਜੀ।
ਸਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਬਾਹਰੋਂ ਲਿਖਾ ਕੇ ਲਿਆਓ। ਅੱਜ ਜਦੋਂ ਇੱਥੇ ਆਣ ਕੇ ਮਹੀਨੇ ਬਾਅਦ ਅਸੀਂ ਗੱਲ ਕੀਤੀ ਹੈ ਤੇ ਮੁਨਸ਼ੀ ਮੈਨੂੰ ਮਾਰਨ ਨੂੰ ਪੈਣ ਡਿਆ ਜੀ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਇੱਕ ਮਹੀਨਾ ਹੋ ਗਿਆ ਪੂਰਾ ਜੀ।
ਤੁਹਾਡੀ ਮੰਗ, ਮੇਨ ਮੰਗ ਕੀ ਹੈ?
ਮੰਗ ਭਾਈ ਇਹੀ ਹੈ, ਕੁੜੀ ਸਾਡੀ ਜਿੱਥੇ ਹੈਗੀ ਹੈ ਉਹ ਪਤਾ ਲੱਗੇ। 26 ਤਰੀਕ ਦੀ ਗੈਪ ਹੈ, 29 ਤਰੀਕ ਟਰੇਸ ਕੀਤੀ ਕਾਰ ਟਰੇਸ ਭਾਈ 3 ਦਿਨ ਦੀ ਲੋਕਲੀ ਪਠਾਨਕੋਟ ਇੱਥੇ ਦੀ ਦੀਨਾਨਗਰ ਦੀ ਆਈ ਆ, ਅਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਭਾਈ। ਸਾਡੀ ਬਸ ਸਰਕਾਰ ਤੋਂ ਮੰਗ ਹੈਗੀ ਹੈ ਤੇ ਸਾਡੀ ਕੀਤੀ ਜਾਏ। ਬਾਕੀ ਅਸੀਂ ਆਮ ਆਦਮੀ ਪਾਰਟੀ ਕਟਾਰੂ ਚੱਕ ਦੇ ਪੀਏ ਨੂੰ ਵੀ ਫੋਨ ਕੀਤਾ, ਉਹ ਵੀ ਕਹਿੰਦਾ ਜੀ ਸਾਡੇ ਕੋਲ ਕੋਈ ਨਹੀਂ ਹੈਗਾ ਐਕਸ਼ਨ ਹੈਗਾ। ਹਾਂਜੀ।
ਦਰਜ ਕੀਤਾ ਹੋਇਆ, ਇਹਦੀ ਇਨਵੈਸਟੀਗੇਸ਼ਨ ਚੱਲਣ ਡਈ ਹੈ। ਮੇਰਾ ਇਹਨਾਂ ਨਾਲ, ਇਹਦੇ ਲੜਕੀ ਦੇ ਫਾਦਰ ਨਾਲ ਰਾਬਤਾ ਵੀ ਹੁੰਦਾ ਰਹਿੰਦਾ। ਅੱਜ ਇਹ ਆਏ ਨੇ ਸਾਰੇ ਇਕੱਠੇ ਹੋ ਕੇ, ਇਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਨੇ ਕੁਝ ਸਕੂਲ ਦੇ ਪ੍ਰਤੀ ਜਾਂ ਕੁਝ ਹੋਰ ਜਿਹੜੇ ਨੇ, ਉਹ ਮੈਂ ਇਹਨਾਂ ਨੂੰ ਇਹ ਯਕੀਨ ਦਿਵਾਉਣਾ ਕਿ ਵੀ ਉਹਨਾਂ ਦੇ ਸਾਰੇ ਪੁਆਇੰਟ ਜਿਹੜੇ ਨੇ ਉਹ ਕਲੀਅਰ ਕੀਤੇ ਜਾਣਗੇ। ਉਹ ਜੋ ਵੀ ਇਹਨਾਂ ਦੇ ਮਨ ਦੇ ਵਿੱਚ ਹੈਗਾ, ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ, ਬੁਲਾ ਕੇ ਇਹਨਾਂ ਦੇ ਸਾਹਮਣੇ ਜਿਹੜਾ ਉਹ ਸਾਰੇ ਪੁਆਇੰਟ ਜਿਹੜੇ ਕਲੀਅਰ ਕਰਾਂਗੇ। ਇਹਦੇ ਵਿੱਚ ਪੁਲਿਸ ਆਪਣੇ ਲੈਵਲ ਤੇ ਜੋ ਜਿਸ ਐਂਗਲ ਤੋਂ ਹੀ ਸਾਇੰਟੀਫਿਕਲੀ ਵੀ ਹਰ ਤਰ੍ਹਾਂ ਨਾਲ ਉਹਦੇ ਵਿੱਚ ਅਸੀਂ ਐਫਰਟਸ ਕਰ ਰਹੇ ਹਾਂ।
ਜਿਹੜੇ
ਉਹਨਾਂ ਨੂੰ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ, ਇਹਨਾਂ ਨੂੰ ਨਾਲ ਲੈ ਕੇ ਜਾ ਕੇ ਸਕੂਲ ਦੇ ਵਿੱਚ ਉਸ ਪਹਿਲੋਂ ਵੀ ਇੱਕ ਦੋ ਵਾਰੀ ਸਾਰੇ ਪੁਆਇੰਟਸ ਕਲੀਅਰ ਕੀਤੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਨਵੇਂ ਪੁਆਇੰਟ ਆਏ ਨੇ, ਉਹ ਆਪਾਂ ਕਲੀਅਰ ਕਰਵਾਵਾਂਗੇ ਜੀ। ਉਹ ਆਪਾਂ ਦੀ ਜ਼ਿੰਮੇਵਾਰੀ ਆ, ਕੱਲ ਕਰਾਵਾਂਗੇ ਹਰ ਹਾਲਤ। ਸਕੂਲ ਮੈਂ ਖੁਦ ਗਿਆ ਜੀ, ਉਹਨਾਂ ਦੇ ਜਿਹੜੇ ਜਿਹੜੇ ਟੀਚਰ ਨੇ, ਜਿਹੜੀ ਕਲਾਸ ਟੀਚਰ ਹੈ, ਜਿਹੜਾ ਕੋਆਰਡੀਨੇਟਰ ਹੈ ਸਕੂਲ ਦੇ ਮੈਡਮ ਨੇ, ਜਿਹੜੇ ਪ੍ਰਿੰਸੀਪਲ, ਜਿਹੜੇ ਜਿਹੜੇ ਦੇ ਕੋਲ ਟਿਊਸ਼ਨ ਪੜ੍ਹਦੀ ਹੈ ਬੱਚੀ, ਉਹ ਸਾਰੇ ਟੀਚਰਸ ਦੇ ਕੋਲੋਂ ਇਨਵੈਸਟੀਗੇਟ ਕੀਤਾ ਗਿਆ। ਪਰ ਹੁਣ ਇਹਨਾਂ ਦੇ ਮਨ ਦੇ ਵਿੱਚ ਕੋਈ ਜਾਂ ਇਹਨਾਂ ਨੂੰ ਕੋਈ ਪਤਾ ਲੱਗਾ, ਉਹ ਪੁਆਇੰਟ ਜਿਹੜੇ ਨੇ ਮੈਂ ਜ਼ਰੂਰ ਕਲੀਅਰ ਕਰਵਾਵਾਂਗਾ ਜੀ।
ਕੁੜੀ ਘਰੋਂ ਗਈ ਹੈ ਕਿ ਜਾਂ ਘਰੋਂ ਗਈ ਹੈ?
ਨਹੀਂ, ਕਰੋ ਜੀ, ਕਰੋਗੇ।
ਘਰੋਂ ਗਈ ਹੈ। ਇਹ ਸਰ ਕਦੋਂ ਦਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ?
ਇਹ 26 ਤਰੀਕ ਨੂੰ, 26 ਫੈਬਰੂਅਰੀ ਨੂੰ ਘਰੋਂ ਗਈ ਹੈ ਜੀ। ਜੀ, ਉਹਦੇ ਸਬੰਧ ਦੇ ਵਿੱਚ ਅਸੀਂ ਇਹਦਾ ਇਸ਼ਤਿਹਾਰ ਸ਼ੋਰੋ ਗੋਗਾ ਉਹਦਾ ਥਰੂ ਪੰਜਾਬ ਉਹ ਵੀ ਜਾਰੀ ਕਰਵਾਇਆ, ਇਹਦਾ ਕੇਸ ਵੀ ਰਜਿਸਟਰ ਕੀਤਾ। ਕੇਸ ਰਜਿਸਟਰ ਕਰਨ ਤੋਂ ਬਾਅਦ ਹਰ ਇੱਕ ਐਂਗਲ ਤੋਂ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ।